ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ punjab 'ਚ ਸੜਕ ਸੁਰੱਖਿਆ ਹਫ਼ਤੇ ਅਤੇ ਵਿਸ਼ਵ ਗਲੂਕੋਮਾ ਜਾਂ ਕਾਲਾ ਮੋਤੀਆ ਹਫ਼ਤੇ ਤਹਿਤ ਹੋਈਆਂ ਗਤੀਵਿਧੀਆਂ ਅਤੇ ਇਹਨਾਂ ਵਿਸ਼ਿਆਂ ਤੇ ਅਧਿਕਾਰੀਆਂ ਅਤੇ ਮਾਹਿਰਾਂ ਦੇ ਵਿਚਾਰ। ਸੜਕ ਸੁਰੱਖਿਆ ਹਫ਼ਤੇ ਤਹਿਤ punjab 'ਚ ਵੱਖ-ਵੱਖ ਗਤੀਵਿਧੀਆਂ ਕਰਵਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਵਾਹਨ ਚਾਲਕਾਂ ਨੂੰ ਸੜਕ ਦੇ ਸੰਕੇਤਾਂ, ਟ੍ਰੈਫਿਕ ਲਾਈਟਾਂ, ਵਾਹਨ ਚਲਾਉਣ ਲਈ ਜ਼ਰੂਰੀ ਹਦਾਇਤਾਂ ਦੀ ਪਾਲਣਾ ਆਦਿ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਬਾਬਤ ਮੋਹਾਲੀ ਤੋਂ ਟ੍ਰੈਫਿਕ ਪੁਲਿਸ ਦੇ ਡੀਐਸਪੀ ਕਰਨੈਲ ਸਿੰਘ ਨੇ ਸੂਬਾ ਸਰਕਾਰ ਅਤੇ ਮਹਿਕਮੇ ਵੱਲੋਂ ਚੁੱਕੇ ਗਏ ਕਦਮਾਂ ਬਾਰੇ ਦੱਸਿਆ।
ਸਾਡੇ ਵੱਲੋਂ ਜਿਹੜਾ ਹੈ ਕਿ ਲਗਾਤਾਰ ਸਕੂਲਾਂ ਵਿੱਚ, ਕਾਲਜਾਂ ਵਿੱਚ ਅਤੇ ਹੋਰ ਪਬਲਿਕ ਪਲੇਸ ਤੇ ਪਬਲਿਕ ਮੀਟਿੰਗਾਂ ਕਰਕੇ ਲੋਕਾਂ ਨੂੰ ਲਗਾਤਾਰ ਜਿਹੜਾ ਉਹ ਅਵੇਅਰ ਕੀਤਾ ਜਾ ਰਿਹਾ। ਇਸ ਤਰ੍ਹਾਂ ਸਾਡੇ ਟ੍ਰੈਫਿਕ ਲਾਈਟ ਲੱਗੀ ਹੈ, ਜੇਕਰ ਮੁਲਾਜ਼ਮ ਖੜਾ ਤਾਂ ਰੁਕਦੇ ਸੀ, ਨਹੀਂ ਤਾਂ ਲੋਕੀ ਜੰਪ ਕਰ ਜਾਂਦੇ ਸੀ, ਲੇਕਿਨ ਹੁਣ ਤੁਸੀਂ ਬਚ ਨਹੀਂ ਪਾਓਗੇ। ਇਹ ਸਾਰਾ ਕੁਝ ਜਿਹੜਾ ਹੈਗਾ ਤੁਹਾਡੀ ਸੁਰੱਖਿਆ ਦੇ ਲਈ ਹੈ ਔਰ ਜੁਰਮਾਨਾ ਜਿਹੜਾ ਆ, ਇਹ ਜੁਰਮਾਨਾ ਸਿਰਫ ਯਾਦ ਕਰਾਉਂਦਾ ਕਿ ਅਸੀਂ ਉਲੰਘਣਾ ਨਾ ਕਰੀਏ। ਸੋ ਉਲੰਘਣਕਾਰ ਨੂੰ ਬਖਸ਼ਿਆ ਨਹੀਂ ਜਾਏਗਾ। ਸਾਡੀ ਅਪੀਲ ਹੈ ਕਿ ਟ੍ਰੈਫਿਕ ਪੁਲਿਸ ਮੋਹਾਲੀ ਵੱਲੋਂ ਸਾਰੇ ਜਿਹੜੇ ਆ ਉਹ ਲੋਕ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ।
ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ।
ਮੈਂ ਐਸਆਈ ਵਕੀਲ ਸਿੰਘ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਫਰੀਦਕੋਟ। ਅਸੀਂ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਵੱਖ-ਵੱਖ ਸਕੂਲਾਂ, ਕਾਲਜਾਂ, ਟੈਕਸੀ ਸਟੈਂਡਾਂ ਤੇ ਟਰੱਕ ਯੂਨੀਅਨ 'ਚ ਜਾ ਜਾ ਕੇ ਸੈਮੀਨਾਰ ਲਾ ਰਹੇ ਹਾਂ, ਜਿਹੜੇ ਅਸੀਂ ਪਿਛਲੇ ਮੰਥਾਂ ਤੋਂ, ਦੋ ਮੰਥ ਤੋਂ ਲਗਭਗ ਅਸੀਂ ਇਹ ਸੈਮੀਨਾਰ ਲਾਉਂਦੇ ਆ ਰਹੇ ਹਾਂ ਰੈਗੂਲਰੀ। ਇਹਦੇ ਨਾਲ ਕਾਫੀ ਫਰਕ ਪਿਆ ਰੋਡ ਐਕਸੀਡੈਂਟ ਦਾ ਵੀ ਔਰ ਮੌਤਾਂ ਦੀ ਗਿਣਤੀ 'ਚ ਕਾਫੀ ਕਮੀ ਆਈ ਹੈ।
ਮੈਂ ਏਐਸਆਈ ਕੇਵਲ ਸਿੰਘ, ਇੰਚਾਰਜ ਟ੍ਰੈਫਿਕ ਐਜੂਕੇਸ਼ਨ ਸੈੱਲ, ਜ਼ਿਲ੍ਹਾ ਮੋਗਾ। ਹਰ ਰੋਜ਼ ਕਿਸੇ ਸਕੂਲ ਜਾ ਕੇ ਪਲੱਸ ਵਨ, ਪਲੱਸ ਟੂ ਦੇ ਸਾਰੇ ਬੱਚਿਆਂ ਨੂੰ ਸੁਚੇਤ ਕਰ ਰਹੇ ਹਾਂ ਕਿ ਪਲੀਜ਼ ਲਾਇਸੈਂਸ ਜ਼ਰੂਰੀ ਹੈ। ਮਾਪਿਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਲਾਇਸੈਂਸ ਜ਼ਰੂਰ ਬਣਾਉਣ, ਤਾਂ ਜੋ ਸਮੇਂ ਸਿਰ ਤੁਹਾਡੇ ਉਹ ਕੰਮ ਆ ਸਕਣ, ਤੁਸੀਂ ਬਿਲਕੁਲ ਸਹੀ ਵਹੀਕਲ ਚਲਾ ਸਕੋ ਔਰ ਬੱਚਿਆਂ ਨੂੰ ਤੇ ਤੁਸੀਂ ਖੁਦ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਤਾਂ ਜੋ ਆਪਾਂ ਕੋਈ ਵੀ punjab ਦੇ ਵਿੱਚ ਅਣਹੋਣੀ ਨਾ ਵਰਤੇ, ਕੋਈ ਹਾਦਸਾ ਨਾ ਵਾਪਰੇ।
Traffic incharge Satnam Singh, district Gurdaspur. ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਨੇ, ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹਨਾਂ ਨੂੰ ਵਹੀਕਲ ਨਾ ਦੇਣ। ਜਿਹੜੇ ਅਠਾਰਾਂ ਪਲੱਸ ਨੇ, ਉਹਨਾਂ ਦੇ ਲਾਇਸੈਂਸ ਬਣਾ ਕੇ ਪ੍ਰੋਪਰ ਤੇ ਫਿਰ ਉਹਨਾਂ ਨੂੰ ਵਹੀਕਲ ਦੇਣ ਤੇ ਹੈਲਮਟ ਜਿਹੜਾ ਆ ਉਹ ਪਾ ਕੇ ਰੱਖਣ, ਟ੍ਰਿਪਲ ਸਵਾਰੀ ਨਾ ਕਰਨ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਨਾ ਵਾਪਰ ਸਕੇ।
ਮੈਂ ਐਸਆਈ ਜਨਕਰਾਜ ਇੰਚਾਰਜ ਟਰੱਕ, ਜਿਹੜੀ ਲੋਕਾਂ ਤੱਕ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ, truck union, auto rickshaw union ਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜਾ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਵੀ ਆਮ ਪਬਲਿਕ ਤੱਕ ਮੈਸੇਜ ਦੇਣਾ ਚਾਹੁੰਦੇ ਹਾਂ, ਵੈਸੇ ਤਾਂ ਭਲੀ ਭਾਂਤ ਜਾਣ ਚੁੱਕੇ ਸਾਰੇ ਕਿ ਇੱਕ ਤਰੀਕ ਤੋਂ ਜਿਹੜੇ ਇੱਕ ਮਾਰਚ ਤੋਂ ਜਿਹੜੇ ਚਲਾਨ ਕੱਟਣੇ ਵੀ ਸ਼ੁਰੂ ਹੋ ਚੁੱਕੇ ਹੋਏ ਆ। ਪੂਰਾ ਸ਼ਹਿਰ ਆ ਜਿਹੜਾ ਸੀਸੀਟੀਵੀ ਕੈਮਰਿਆਂ ਨਾਲ ਕਵਰ ਹੋ ਚੁੱਕਿਆ ਵਾ।
ਮੈਂ Subhash Bhagat, incharge city traffic Hoshiarpur. Police ਜਿਹੜੀ ਹੈ ਰੋਡ ਦੇ ਉੱਪਰ ਖੜੀ ਹੁੰਦੀ ਹੈ ਕਿ ਉਹ ਤੁਸੀਂ ਜਿਹੜੀ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ। ਪਾਲਣਾ ਕਰਾਉਣ ਵਾਸਤੇ ਖੜੀ ਹੁੰਦੀ ਹੈ। ਕੋਈ ਟ੍ਰੈਫਿਕ ਪੁਲਿਸ ਦਾ ਚਲਾਨ ਕੱਟਣਾ ਮੋਟਿਵ ਨਹੀਂ ਹੈ। ਉਹਨਾਂ ਤੋਂ ਸਿਰਫ ਆਪ ਜੀ ਕੋਲੋਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਾ ਕੇ ਆਪ ਨੂੰ ਤੇ ਆਪ ਦੇ ਪਰਿਵਾਰ ਨੂੰ ਤੰਦਰੁਸਤ ਅਸੀਂ ਦੇਖਣਾ ਚਾਹੁੰਦੇ ਹਾਂ।
ਕੋਟਕਪੂਰਾ ਤੋਂ ਸਮਾਜ ਸੇਵੀ ਉਦੇ ਰਣਦੇਵ ਨੇ ਲੋਕਾਂ ਨੂੰ ਸੜਕ ਸੁਰੱਖਿਆ ਬਾਰੇ ਚੌਕਸ ਰਹਿਣ ਦੀ ਅਪੀਲ ਕੀਤੀ।
ਸਮੱਸਿਆ ਇਹ ਆ ਰਹੀ ਹੈ ਕਿ ਅਸੀਂ ਜਾਣ ਬੁੱਝ ਕੇ ਅਣਗਹਿਲੀਆਂ ਕਰ ਰਹੇ ਹਾਂ। ਅਸੀਂ ਸਥਿਤੀ ਨੂੰ ਬਦਤਰ ਕਰਨ ਦੇ ਵਿੱਚ ਸਾਡਾ ਆਪਣਾ ਹੀ ਰੋਲ ਹੈ। ਤਾਂ ਅਵੇਅਰਨੈਸ ਡਰਾਈਵਸ ਸਾਨੂੰ ਹਿਲੂਣਾ ਦੇਣ ਲਈ ਕਿ ਜੋ ਰੂਲਸ ਐਂਡ ਰੈਗੂਲੇਸ਼ਨਸ ਬਣਾਈਆਂ ਗਈਆਂ ਨੇ, ਉਹਨਾਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ। ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਸਾਰੀ ਦੁਨੀਆ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਮਿਲ ਕੇ ਅਸੀਂ ਆਪ ਵੀ ਆਪਣੇ ਰੂਲਸ ਨੂੰ ਫੋਲੋ ਕਰੀਏ ਤੇ ਆਪਣੇ ਘਰ ਪਰਿਵਾਰ ਨੂੰ ਵੀ ਕਹੀਏ ਔਰ ਸਮਾਜ ਦੇ ਵਿੱਚ ਵੀ ਇਹੀ ਮੈਸੇਜ ਦਈਏ।
ਸੜਕ ਸੁਰੱਖਿਆ ਬਾਰੇ ਇੱਕ ਆਮ ਨਾਗਰਿਕ ਜਸਪਾਲ ਸਿੰਘ ਨੇ ਕਿਹਾ।
ਮੈਂ ਤਰਨਤਾਰਨ ਦਾ ਰਹਿਣ ਵਾਲਾ। ਹਰ ਇੱਕ ਇਨਸਾਨ ਜੋ ਕਿ ਵਹੀਕਲ ਚਲਾ ਰਿਹਾ ਹੈ, ਉਹ ਸੜਕੀ ਜਿਹੜੇ ਨਿਯਮ ਨੇ ਉਹਨਾਂ ਦਾ ਪਾਲਣ ਕਰੇ ਅਤੇ ਇਸ ਦੇ ਨਾਲ ਖਾਸ ਤੌਰ 'ਤੇ ਜਿਹੜੇ ਨਾਬਾਲਗ ਜਾਂ ਛੋਟੇ ਬੱਚੇ ਨੇ, ਉਹਨਾਂ ਨੂੰ ਵਹੀਕਲ ਦੇਣ ਤੋਂ ਗੁਰੇਜ਼ ਕੀਤਾ ਜਾਵੇ ਤਾਂ ਕਿ ਹਾਦਸਿਆਂ ਵਿੱਚ ਕਮੀ ਹੋ ਸਕੇ।
ਗਲੂਕੋਮਾ ਅੱਖਾਂ ਦੀ ਬਿਮਾਰੀ ਏ, ਜਿਸ ਨਾਲ ਨਜ਼ਰ ਨੂੰ ਨੁਕਸਾਨ ਪਹੁੰਚਦਾ ਏ ਅਤੇ ਅੱਖਾਂ ਦੀ ਰੌਸ਼ਨੀ ਜਾ ਸਕਦੀ ਏ। ਇਹ ਅਕਸਰ ਅੱਖਾਂ ਦੇ ਅੰਦਰ ਵਧੇ ਹੋਏ ਦਬਾਅ ਕਾਰਨ ਹੁੰਦਾ ਏ। ਇਸ ਬਿਮਾਰੀ ਪ੍ਰਤੀ ਜਾਗਰੂਕਤਾ ਵਾਸਤੇ ਹੀ ਹਰ ਸਾਲ ਨੌਂ ਮਾਰਚ ਤੋਂ ਪੰਦਰਾਂ ਮਾਰਚ ਤੱਕ ਵਿਸ਼ਵ ਗਲੂਕੋਮਾ ਜਾਂ ਕਾਲਾ ਮੋਤੀਆ ਹਫ਼ਤਾ ਮਨਾਇਆ ਜਾ ਰਿਹਾ ਏ। ਪੰਜਾਬ 'ਚ ਸਿਹਤ ਵਿਭਾਗ ਭਵਿੱਖ ਨੂੰ ਸਾਫ਼-ਸਾਫ਼ ਦੇਖੋ ਵਿਸ਼ੇ ਹੇਠ ਇਸ ਬਿਮਾਰੀ ਦੀ ਰੋਕਥਾਮ, ਇਲਾਜ ਅਤੇ ਅੱਖਾਂ ਨੂੰ ਸਿਹਤਮੰਦ ਰੱਖਣ ਬਾਰੇ ਜਾਣਕਾਰੀ ਦਾ ਪਸਾਰ ਕਰ ਰਿਹਾ ਏ ਤੇ ਗਤੀਵਿਧੀਆਂ ਵੀ ਕਰਵਾਈਆਂ ਜਾ ਰਹੀਆਂ ਨੇ। ਆਓ ਜਾਣਦੇ ਹਾਂ ਮਾਹਿਰਾਂ ਦੇ ਇਸ ਸੰਬੰਧ ਵਿੱਚ ਵਿਚਾਰ।
ਮੈਂ ਡਾਕਟਰ ਰਾਜੀਵ ਗੁਪਤਾ ਇਸ ਵੇਲੇ ਸਵੇਰਾ ਹਸਪਤਾਲ ਅ, ਵਿਖੇ ਕੰਮ ਕਰ ਰਿਹਾ ਹਾਂ। ਕਾਲਾ ਮੋਤੀਆ ਇੱਕ ਉਹਨਾਂ ਲੋਕਾਂ ਵਿੱਚ ਹੋ ਸਕਦਾ ਹੈ ਜਿਨ੍ਹਾਂ ਦੀ ਉਮਰ ਚਾਲੀ ਸਾਲ ਤੋਂ ਵੱਧ ਹੈ, ਜਿਨ੍ਹਾਂ ਦੇ ਕਿਸੇ ਪਰਿਵਾਰਿਕ ਮੈਂਬਰ ਨੂੰ ਇਹ ਬਿਮਾਰੀ ਹੈ, ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਦੀ ਬਿਮਾਰੀ ਹੈ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਸਟੀਰਾਇਡ ਖਾਧੇ ਹੋਣ ਜਾਂ ਜਿਨ੍ਹਾਂ ਦਾ ਅੱਖ ਦਾ ਦਬਾਅ ਜ਼ਿਆਦਾ ਹੋਵੇ। ਤੇ ਇਹਨੂੰ ਪਹਿਚਾਨਣ ਲਈ ਅਸੀਂ ਕੀ ਕਰ ਸਕਦੇ ਹਾਂ? ਕਿਸੇ ਵੀ ਹਸਪਤਾਲ 'ਚ ਜਾ ਕੇ ਇਹ ਟੈਸਟ ਕਰਾ ਸਕਦੇ ਹਾਂ। ਇਸ ਬਿਮਾਰੀ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ। ਇਸ ਬਿਮਾਰੀ ਦਾ ਇਲਾਜ ਸੰਭਵ ਹੈ। ਦੇਖਣਾ ਹੈ ਤਾਂ ਦੇਖਭਾਲ ਜ਼ਰੂਰੀ ਹੈ।
ਮੈਂ ਹਾਂ ਡਾਕਟਰ ਆਜ਼ਮਵੀਰ ਸਿੰਘ ਬਰਾੜ, ਬਰਾੜ ਆਈ ਹਸਪੀਟਲ, ਕੋਟਕਪੂਰਾ ਤੇ ਬਠਿੰਡਾ ਤੋਂ। ਕਾਲਾ ਮੋਤੀਆ ਬੇਸਿਕਲੀ ਕੀ ਹੈ? ਅੱਖ ਇੱਕ ਗੁਬਾਰੇ ਦੀ ਤਰ੍ਹਾਂ ਹੈ, ਵਿੱਚ ਪਾਣੀ ਭਰਿਆ ਹੁੰਦਾ ਹੈ, ਤਾਂ ਦਬਾਅ ਵਧਣ ਕਰਕੇ, ਪ੍ਰੈਸ਼ਰ ਵਧਣ ਕਰਕੇ ਅੱਖ ਦੀ ਨਸ ਤੇ ਦਬਾਅ ਪੈਂਦਾ ਹੈ, ਜਿਹਦੇ ਕਰਕੇ ਡੈਮੇਜ ਹੁੰਦਾ ਹੈ। ਉਸੇ ਡੈਮੇਜ ਦਾ ਨਾਮ ਕਾਲਾ ਮੋਤੀਆ। ਇਹ ਚਿੱਟੇ ਮੋਤੀਏ ਦੀ ਤਰ੍ਹਾਂ ਕੋਈ ਮੋਤੀਆ ਉੱਤਰ ਨਹੀਂ ਆਉਂਦਾ। ਕਾਲਾ ਮੋਤੀਆ ਦਾ ਮਤਲਬ ਆਪਣੀ ਦੇਖਣ ਦਾ ਜਿੱਡਾ ਏਰੀਆ ਹੈ, ਜਿੱਡਾ ਘੇਰਾ ਹੈ, ਉਹ ਹੌਲੀ ਹੌਲੀ ਘੱਟ ਹੋ ਜਾਂਦਾ ਹੈ, ਹਨੇਰਾ ਛਾ ਜਾਂਦਾ ਹੈ। ਸਤਰਕ ਕਰ ਦੇਣ ਵਾਲੀ ਗੱਲ ਇਹ ਹੈ ਕਿ ਆਪਾਂ ਜਿਸ ਪੁਆਇੰਟ ਤੇ ਵੀ ਕਾਲੇ ਮੋਤੀਏ ਨੂੰ ਠੱਲ ਪ- ਪਾ ਸਕਦੇ ਹਾਂ, ਉਦੋਂ ਉਹਨੂੰ ਇੰਪਰੂਵ ਨਹੀਂ ਕਰ ਸਕਦੇ। ਜੋ ਨੁਕਸਾਨ ਹੋ ਗਿਆ ਹੋ ਗਿਆ, ਹੋਰ ਹੋਣ ਤੋਂ ਰੋਕ ਸਕਦੇ ਹਾਂ।
Doctor Prabhjot Kaur Kalsi, civil surgeon Gurdaspur ਗਲਾਈਕੋਮਾ ਦੇ ਲੱਛਣ ਕੀ ਹੈ? ਅਸਾਧਾਰਨ ਸਿਰ ਦਰਦ ਜਾਂ ਅੱਖਾਂ ਵਿੱਚ ਦਰਦ, ਪੜਨ ਵਾਲੇ ਚਸ਼ਮਿਆਂ ਦਾ ਵਾਰ-ਵਾਰ ਬਦਲਣਾ, ਪ੍ਰਕਾਸ਼ ਦੇ ਆਲੇ ਦੁਆਲੇ ਰੰਗਦਾਰ ਚੱਕਰ, ਅੱਖਾਂ ਵਿੱਚ ਦਰਦ ਤੇ ਲਾਲੀ ਦੇ ਨਾਲ ਤੇ ਨਾਲੇ ਇੱਕਦਮ ਹੀ ਨਜ਼ਰ ਦਾ ਕਮਜ਼ੋਰ ਹੋ ਜਾਣਾ। ਜੇ ਕਿਸੇ ਨੂੰ ਵੀ ਐਦਾਂ ਦੇ ਲੱਛਣ ਹੁੰਦੇ ਹਨ ਤੇ ਅੱਖਾਂ ਵਾਲੇ ਸਪੈਸ਼ਲਿਸਟ ਕੋਲ ਆਪਣੀ ਜਾਂਚ ਕਰਾਉਣੀ ਚਾਹੀਦੀ ਹੈਗੀ ਹੈ।
ਡਾਕਟਰ ਪ੍ਰਭਜਿੰਦਰ ਔਲਖ ਬਰਿਆਨਾ, ਬਰਿਆਨਾ ਆਈ ਹਸਪੀਟਲ ਤੇ ਲੇਸਿਕ ਲੇਜ਼ਰ ਸੈਂਟਰ ਹੁਸ਼ਿਆਰਪੁਰ ਤੋਂ ਆ। ਕਾਲਾ ਮੋਤੀਆ ਇੱਕ ਬਹੁਤ ਹੀ ਸੀਰੀਅਸ ਬਿਮਾਰੀ ਹੈ ਅੱਖਾਂ ਦੀ, ਜਿਹਦੇ ਵਿੱਚ ਕਿ ਅਸੀਂ ਇਹਨੂੰ ਸਾਇਲੈਂਟ ਥੀਫ ਆਫ ਵਿਜ਼ਨ ਵੀ ਕਹਿੰਦੇ ਆ। ਇਹਦੇ ਵਿੱਚ ਜਿਹੜਾ ਵਿਜ਼ਨ ਦਾ ਲਾਸ ਹੈ, ਤੁਹਾਡੀ ਅੱਖ ਦੀ ਨਜ਼ਰ ਹੈ, ਪਰਮਾਨੈਂਟ ਜਾਂਦੀ ਹੈ। ਜਿੰਨੀ ਜਲਦੀ ਅਸੀਂ ਕਾਲਾ ਮੋਤੀਆ ਡਿਟੈਕਟ ਕਰ ਲਾਂਗੇ, ਉਨੀ ਹੀ ਜਲਦੀ ਇਹਦਾ ਟ੍ਰੀਟਮੈਂਟ ਸਟਾਰਟ ਕਰਾਂਗੇ। ਇਹਨਾਂ ਨੂੰ ਅਸੀਂ ਗਲੂਕੋਮਾ ਸਕਰੀਨਿੰਗ ਟੈਸਟ ਕਹਿੰਦੇ ਆ।
ਮੈਂ ਡਾਕਟਰ ਕੁਲਦੀਪ ਸਿੰਘ, ਅੱਖਾਂ ਦਾ ਸਪੈਸ਼ਲਿਸਟ, ਦੀਪ ਆਈ ਹਸਪੀਟਲ, ਟੈਗੋਰ ਨਗਰ, ਹੁਸ਼ਿਆਰਪੁਰ। ਗਲੂਕੋਮਾ ਦੋ ਤਰ੍ਹਾਂ ਦਾ ਹੁੰਦਾ, ਇੱਕ ਦਰਦ ਵਾਲਾ, ਇੱਕ ਬਿਨਾਂ ਦਰਦ ਵਾਲਾ। ਦਰਦ ਵਾਲੇ 'ਚ ਅੱਖ ਇੱਕਦਮ ਲਾਲ ਹੁੰਦੀ ਹੈ, ਦਰਦ ਬਹੁਤ ਹੁੰਦੀ ਹੈ, ਨਿਗਾਹ ਬਹੁਤ ਘਟਦੀ ਹੈ। ਬਿਨਾਂ ਦਰਦ ਵਾਲਾ ਜਿਹੜਾ, ਉਹਨੂੰ ਮਿੱਠਾ ਮੌਰਾ ਕਿਹਾ ਜਾ ਸਕਦਾ। ਉਹ ਹੌਲੀ ਹੌਲੀ ਨਿਗਾਹ ਮਾਰਦਾ ਹੈ, ਮਰੀਜ਼ ਨੂੰ ਪਤਾ ਨਹੀਂ ਲੱਗਦਾ। ਜਦ ਤੱਕ ਮਰੀਜ਼ ਨੂੰ ਪਤਾ ਲੱਗਦਾ ਤੇ ਡਾਕਟਰ ਕੁਝ ਨਹੀਂ ਕਰ ਸਕਦਾ। ਕਿ ਇਹ ਐਸੀ ਬਿਮਾਰੀ ਹੈ ਜਿਹਨੂੰ ਕਿ ਹੰਡਰਡ ਪਰਸੈਂਟ ਰੋਕਥਾਮ ਕੀਤੀ ਜਾ ਸਕਦੀ ਆ, ਪ੍ਰੀਵੈਂਸ਼ਨ ਕੀਤੀ ਜਾ ਸਕਦੀ।
ਨਾਮ ਡਾਕਟਰ ਰਿਤੂ ਹੈ, ਮੈਂ ਐਸਡੀਐਚ ਖਰੜ ਦੇ ਵਿੱਚ ਹੈ ਤੇ ਗਲੋਕੋਮਾ ਵੀਕ ਮਨਾਉਣ ਦਾ ਜਿਹੜਾ ਉਦੇਸ਼ ਹੈ ਸਰਕਾਰ ਦਾ, ਉਹੀ ਹੈ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਹੈ। ਚਾਲੀ ਸਾਲ ਤੋਂ ਉੱਪਰ ਵਾਲੇ ਮਰੀਜ਼ ਆ ਕੇ ਆਪਣੀਆਂ ਅੱਖਾਂ ਚੈੱਕ ਕਰਾਉਣ। ਇਸ ਟਾਈਮ ਅਸੀਂ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਕਰਦੇ ਹਾਂ, ਐਕਟੀਵਿਟੀਜ਼ ਕਰਦੇ ਹਾਂ, ਪੇਸ਼ੈਂਟਸ ਨੂੰ ਲੈਕਚਰਸ ਦਿੰਦੇ ਹਾਂ, ਸਾਰਿਆਂ ਨੂੰ ਅਵੇਅਰ ਕਰਦੇ ਨੇ। ਆਊਟਸਾਈਡ ਹਸਪੀਟਲ ਵੀ ਅਸੀਂ ਐਕਟੀਵਿਟੀਜ਼ ਰੱਖਦੇ ਹਾਂ ਤਾਂ ਕਿ ਪੇਸ਼ੈਂਟਸ ਨੂੰ ਪਤਾ ਲੱਗੇ ਕਾਲਾ ਮੋਤੀਆ ਕੀ ਹੈ, ਔਰ ਚੈੱਕਅਪ, ਸਕਰੀਨਿੰਗ ਸਾਰਾ ਕੁਝ ਫ੍ਰੀ ਹੁੰਦਾ ਹੈ, ਦਵਾਈਆਂ ਸਾਡੇ ਫ੍ਰੀ ਮਿਲਦੀਆਂ ਗਲੋਕੋਮਾ ਦੀਆਂ।
ਡਾਕਟਰ ਨਵਨੀਤ, ਸਿਵਲ ਹਸਪੀਟਲ ਤਰਨਤਾਰਨ ਚ ਐਜ਼ ਆਈ ਸਪੈਸ਼ਲਿਸਟ ਪੋਸਟਡ ਆ। ਕਰਨ ਲਈ, ਡਾਇਗਨੋਸਿਸ ਕਰਨ ਲਈ ਅਸੀਂ ਜਿਹੜਾ ਵਾ ਕੈਂਪ ਲਗਾਉਂਦੇ ਆ। ਚਾਲੀ ਸਾਲ ਜਾਂ ਉਸ ਤੋਂ ਉੱਪਰ ਸਾਰੇ ਮਰੀਜ਼ਾਂ ਨੂੰ ਆਪਾਂ ਦੱਸਦੇ ਆ ਕਿ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਕੋਈ ਲੱਛਣ ਆਉਂਦੇ ਆ, ਜਿੱਦਾਂ ਅਚਾਨਕ ਸਿਰ ਵਿੱਚ ਦਰਦ ਹੋਣਾ, ਚਸ਼ਮੇ ਦਾ ਨੰਬਰ ਬਾਰ-ਬਾਰ ਬਦਲਣਾ, ਕਿਸੇ ਵੀ ਏਜ ਵਿੱਚ ਪ੍ਰਕਾਸ਼ ਦੇ ਆਲੇ ਦੁਆਲੇ ਘੇਰੇ ਬਣਨਾ, ਅੱਖਾਂ ਵਿੱਚ ਦਰਦ ਰਹਿਣਾ, ਮੱਠੀ ਮੱਠੀ ਦਰਦ ਰਹਿਣਾ, ਤੇ ਉਹ ਸਿਵਲ ਹਸਪਤਾਲ ਜਾਂ ਕਿਸੇ ਵੀ ਅੱਖਾਂ ਦੇ ਡਾਕਟਰ ਕੋਲ ਜਾ ਕੇ ਆਪਣਾ ਜਿਹੜਾ ਵਾ ਅੱਖਾਂ ਦਾ ਪ੍ਰੈਸ਼ਰ ਜ਼ਰੂਰ ਚੈੱਕ ਕਰਵਾਵੇ।
ਇਸ ਹਫ਼ਤੇ ਤਹਿਤ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਬਾਰੇ ਵੇਰਵੇ ਦਿੰਦਿਆਂ ਮਾਸ ਮੀਡੀਆ ਆਫੀਸਰਸ ਨੇ ਦੱਸਿਆ।
ਸੁਖਮੰਦਰ ਸਿੰਘ, ਜ਼ਿਲ੍ਹਾ ਮਾਸ ਮੀਡੀਆ ਅਫਸਰ, ਸ੍ਰੀ ਮੁਕਤਸਰ ਸਾਹਿਬ। ਦੱਸਣਾ ਚਾਹੁੰਦਾ ਹਾਂ ਕਿ ਸਿਹਤ ਵਿਭਾਗ ਵੱਲੋਂ ਸਾਡੇ ਸਾਰੇ ਸਿਵਲ ਹਸਪਤਾਲਾਂ ਸ੍ਰੀ ਮੁਕਤਸਰ ਸਾਹਿਬ, ਮਲੋਟ ਅਤੇ ਗਿੱਦੜਬਾਹਾ ਵਿਖੇ ਵਿਸ਼ੇਸ਼ ਕੈਂਪ ਲਾ ਕੇ ਕਾਲੇ ਮੋਤੀਏ ਦੀ ਵਿਸ਼ੇਸ਼ ਜਾਂਚ ਇਸ ਦੌਰਾਨ ਕੀਤੀ ਜਾਵੇਗੀ। ਮਾਹਰ ਡਾਕਟਰਾਂ ਦੁਆਰਾ ਲੋਕਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਸੰਬੰਧੀ ਜਾਣਕਾਰੀ ਦਿੱਤੀ ਜਾਵੇਗੀ।
ਮੈਂ ਜ਼ਿਲ੍ਹਾ ਮਾਸ ਮੀਡੀਆ ਅਤੇ ਸੂਚਨਾ ਅਫਸਰ, ਜ਼ਿਲ੍ਹਾ ਤਰਨਤਾਰਨ, ਸੁਖਵੰਤ ਸਿੰਘ ਸਿੱਧੂ। ਇਸ ਵਿਸ਼ੇਸ਼ ਵੀਕ ਦੇ ਦੌਰਾਨ ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ ਵਿਖੇ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ ਅਤੇ ਅਸੀਂ ਆਮ ਲੋਕਾਂ ਨੂੰ, ਹਲਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕੈਂਪਾਂ ਦਾ ਵਿਸ਼ੇਸ਼ ਫਾਇਦਾ ਉਠਾਓ।
ਭਾਰਤ ਵਿੱਚ ਕੁੱਲ ਨੇਤਰਹੀਣਾਂ ਵਿੱਚੋਂ ਬਾਰਾਂ ਫੀਸਦੀ ਲੋਕ ਕਾਲੇ ਮੋਤੀਏ ਕਾਰਨ ਨੇਤਰਹੀਣਤਾ ਦੇ ਸ਼ਿਕਾਰ ਹੋ ਰਹੇ ਨੇ। ਗਲੂਕੋਮਾ ਪ੍ਰਤੀ ਜਾਗਰੂਕਤਾ ਹੀ ਬਿਮਾਰੀ ਦਾ ਹੱਲ ਏ। ਇਸ ਹਫ਼ਤੇ ਦੌਰਾਨ ਕਾਲੇ ਮੋਤੀਏ ਨਾਲ ਪੀੜਤ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਜਾਏਗੀ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਤੋਂ ਇੱਕ ਬਲਾਕ ਐਜੂਕੇਟਰ ਦਿਵੇਸ਼ ਕੁਮਾਰ ਨੇ ਕਿਹਾ।
ਗਲੂਕੋਮਾ ਦਾ ਟਾਈਮ 'ਤੇ ਪਤਾ ਲੱਗਣ 'ਤੇ ਇਹਦਾ ਇਲਾਜ ਹੋ ਸਕਦਾ ਹੈ। ਇਸ ਦੇ ਨਾਲ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਚਾਲੀ ਸਾਲ ਤੋਂ ਉੱਪਰ ਹਰ ਵਿਅਕਤੀ ਜਿਹੜਾ ਹੈਗਾ ਉਹ ਸਾਲ ਦੇ ਵਿੱਚ ਦੋ ਵਾਰੀ ਆਪਦੀ ਅੱਖਾਂ ਦਾ ਚੈੱਕਅਪ ਜ਼ਰੂਰ ਕਰਾਵੇ।
ਨਿਗ੍ਹਾ 'ਚ ਨਿਗ੍ਹਾ ਜ਼ਰੂਰ ਚੈੱਕ ਕਰਾਵੇ। ਇਸ ਲਈ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਹਸਪਤਾਲ ਆ ਕੇ ਆਪਦੇ ਜਿਹੜੀ ਅੱਖਾਂ ਦੀ ਜਾਂਚ ਜ਼ਰੂਰ ਕਰਾਓ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਾਜ਼ਿਲਕਾ ਤੋਂ ਜੈਲੇਸ਼ ਠਠਈ, ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਸ਼੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ, ਮੋਗਾ ਤੋਂ ਊਸ਼ਾ ਕੌਰ ਜਸ਼ਨ ਤੇ ਤਰਨਤਾਰਨ ਤੋਂ ਅਮਿਤ ਮਰਵਾਹਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਏ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।